ਦੇਖੋ, ਇਹ ਆਪਣਾ ਨਵਾਂ ਤਜਰਬਾ ਸੀਗਾ ਜੀ।
ਜੀ
ਅਕਤੂਬਰ ਦੇ ਵਿੱਚ ਝੋਨਾ ਵੱਢਿਆ ਤਾਂ ਝੋਨਾ ਵੱਢਦਿਆਂ ਸਾਰ ਹੀ ਆਪਾਂ ਇਹਨੂੰ ਹਨਾ ਪਰਾਲੀ ਮਲਚ ਕਰਤੀ ਸੁਪਰ ਸੀਡਰ ਨਾਲ।
ਜੀ ਜੀ
ਉਦੋਂ ਬਾਅਦ ਇਹਨੂੰ ਰੌਣੀ ਕੀਤਾ।
ਜੀ।
ਰੌਣੀ ਕਰਨ ਤੋਂ ਬਾਅਦ ਨਵੰਬਰ ਦੇ ਵਿੱਚ ਆਪਾਂ ਕਣਕ ਬੀਜੀ ਹੈ। ਮਾੜੀ ਮੋਟੀ ਸਪਰੇਅ ਕਰਨੀ ਪਈ। ਹੁਣ ਤੁਸੀਂ ਦੇਖ ਸਕਦੇ ਆ ਕਿਤੇ ਕੋਈ ਗੁੱਲੀ ਡੰਡਾ ਨਹੀਂ ਗਾ, ਬਿਲਕੁਲ ਪੱਧਰੀ ਕਣਕ ਆ, ਇੱਕ ਸਾਰ ਕਣਕ ਆ, ਪਰਾਲੀ ਨਹੀਂ ਕਿਤੇ ਹੈਗੀ।
ਜੀ
ਨਹੀਂ ਕਰ ਵੀ ਲਓ, ਹੈ ਵੀ ਸੱਚੀ ਹੈ ਨਹੀਂ ਭਾਜੀ,
ਹਾਂ
ਜੀ ਜੀ।
ਕਰ ਲਓ ਅੰਦਰ।
ਕਿਤੇ ਵੀ ਕਿਤੇ ਪਰਾਲੀ ਹੈ ਨਹੀਂ ਹਨਾ, ਸਾਰੀ ਦੀ ਸਾਰੀ ਗਲੀ ਹੋਈ ਆ
ਹਾਂਜੀ, ਸਾਰੀ ਸਾਰੀ ਗਲੀ ਹੋਈ ਐ ਇਹਨੂੰ ਸਾਫ਼।
ਹਨਾ। ਆ ਦੇਖੋ ਲਹਿਰਾਉਂਦੀ ਪਈ ਕਣਕ ਆ, ਜ਼ਬਰਦਸਤ ਜੰਮੀ ਆ, ਬੰਪਰ ਝਾੜ ਆ ਇਸ ਵਾਰੀ ਦਾ। ਕੰਟੀਨਿਊ ਕਰਨ ਦਾ ਇਰਾਦਾ ਹੈ ਇਸ ਇਸ
ਕਰਾਂਗੇ ਜੀ, ਕਰਾਂਗੇ ਆਪਾਂ ਤਾਂ ਆਉਂਦੇ ਸਾਲ ਵੱਧ ਕਰਾਂਗੇ।
ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਆਪਾਂ ਤੁਹਾਨੂੰ ਇੱਕ ਕਣਕ ਦਿਖਾਲੀ ਸੀ ਆ ਨਵੰਬਰ ਦੇ ਵਿੱਚ, ਉਹਦੀ ਬਿਜਾਈ ਦਿਖਾਲੀ ਸੀਗੀ ਤੇ ਭਾਜੀ ਦਲਵੀਰ ਸਿੰਘ ਹੁਣੀ ਸਾਡੇ ਨਾਲ ਨੇ। ਇਹਨਾਂ ਨੇ ਇਹ ਕਣਕ ਬੀਜੀ ਆ ਨਵੰਬਰ ਦੇ ਵਿੱਚ, ਸੁਪਰ ਸੀਡਰ ਦੀ ਇਹ ਬਿਜਾਈ ਸੀਗੀ ਤੇ ਸੁਪਰ ਸੀਡਰ ਦੀ ਬਿਜਾਈ ਇਹਨਾਂ ਨੇ ਨਵਾਂ ਤਜਰਬਾ ਕੀਤਾ ਸੀ। ਦੋਨੇ ਵੀਡੀਓ ਜਿਹੜੀਆਂ ਆ ਉਹਨਾਂ ਦਾ ਲਿੰਕ ਡਿਸਕ੍ਰਿਪਸ਼ਨ 'ਚ ਅਸੀਂ ਦੇ ਦਿੱਤਾ, ਜੇ ਕਿਸੇ ਨੂੰ ਨਾ ਲੱਭੇ ਉਹ ਮੈਸੇਜ ਕਰ ਲਓ, ਮੈਂ ਤੁਹਾਨੂੰ ਉਹਦਾ ਲਿੰਕ ਦੇ ਦਿੰਦਾ, ਉਹ ਵੀਡੀਓ ਤੁਸੀਂ ਦੇਖ ਸਕਦੇ ਆ। ਇਸ ਕਣਕ ਦੀ ਉਹ ਪਹਿਲੀ ਰਿਪੋਰਟ ਆ, ਉਹ ਦੋਨੇ ਵੀਡੀਓ ਆ। ਹੁਣ ਤੁਸੀਂ ਕਣਕ ਸਾਡੇ ਪਿੱਛੇ ਖੜੀ ਦੇਖ ਸਕਦੇ ਆ, ਲਹਿਰਾਉਂਦੀ ਪਈ ਕਣਕ ਆ, ਜ਼ਬਰਦਸਤ ਜੰਮੀ ਆ, ਝਾੜ ਜਿੱਦਾਂ ਦੇਖ ਕੇ ਪਤਾ ਲੱਗਦਾ ਕਿ ਬੰਪਰ ਝਾੜ ਆ ਇਸ ਵਾਰੀ ਦਾ। ਪਰ ਅਸੀਂ ਜਿਹੜਾ ਤਜਰਬਾ ਕੀਤਾ ਸੀ ਉਹ ਮੈਂ ਤੁਹਾਨੂੰ ਦਿਖਾਲਣ ਲੱਗਾ, ਉਹ ਆਪਾਂ ਗੱਲਾਂ ਬਾਤਾਂ ਭਾਜੀ ਦਲਬੀਰ ਸਿੰਘ ਹੁਣਾਂ ਨਾਲ ਕਰਦੇ ਹਾਂ। ਸੋ ਪਿੰਡ ਸਮਰਾਏ, ਜੰਡਿਆਲਾ ਦੇ ਬਿਲਕੁਲ ਨਾਲ, ਜ਼ਿਲ੍ਹਾ ਜਲੰਧਰ ਆ ਇਹ, ਤੇ ਭਾਜੀ ਹੁਣਾਂ ਦਾ ਤਜਰਬਾ ਆਪਾਂ ਉਹਨਾਂ ਤੋਂ ਪੁੱਛਦੇ ਹਾਂ। ਆਪਣੇ ਨਾਲ ਨੇ ਭਾਜੀ ਦਲਬੀਰ ਸਿੰਘ ਹੁਣੀ ਪਿੰਡ ਸਮਰਾਏ ਤੋਂ, ਤੇ ਇੱਧਰ ਭਾਜੀ ਰਾਜਵਿੰਦਰ ਸਿੰਘ। ਸੋ ਇੱਧਰ ਹੀ ਆਪਾਂ ਨੂੰ ਕਣਕ ਲੱਗੇ ਆ ਦਿਖਾ ਲੈਣਾ। ਹਾਂਜੀ ਭਾਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ ਤੇ ਜੀ ਆਇਆਂ ਨੂੰ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਜੀ। ਇਹ ਕਣਕ ਬਾਰੇ ਦੱਸੀ ਆਪਾਂ ਇੱਕ ਵਾਰ ਫਿਰ ਤੋਂ, ਹੈ ਕਮਾਲ ਕਣਕ ਹੋਈ ਆ, ਤੇ ਆਪਾਂ ਵਾਅਦਾ ਕੀਤਾ ਸੀ ਦੋਸਤਾਂ ਨਾਲ ਕਿ ਜਦੋਂ ਆਪਾਂ ਇਹ ਪੱਕ ਗਈ, ਇਹਦੀ ਵਾਢੀ ਹੋਈ, ਇੱਕ ਵਾਰ ਜ਼ਰੂਰ ਤੁਹਾਨੂੰ ਦਿਖਾ ਦਿਆਂਗੇ।
ਦੇਖੋ, ਇਹ ਆਪਣਾ ਨਵਾਂ ਤਜਰਬਾ ਸੀਗਾ ਜੀ।
ਜੀ
ਇਹ ਆਪਾਂ ਜਦੋਂ ਅਕਤੂਬਰ ਦੇ ਵਿੱਚ ਝੋਨਾ ਵੱਢਿਆ ਤਾਂ ਝੋਨਾ ਵੱਢਦਿਆਂ ਸਾਰ ਹੀ ਆਪਾਂ ਇਹਨੂੰ ਹਨਾ ਪਰਾਲੀ ਮਲਚ ਕਰਤੀ ਸੁਪਰ ਸੀਡਰ ਨਾਲ।
ਜੀ ਜੀ
ਉਦੋਂ ਬਾਅਦ ਇਹਨੂੰ ਰੌਣੀ ਕੀਤਾ।
ਜੀ।
ਰੌਣੀ ਕਰਨ ਤੋਂ ਬਾਅਦ ਨਵੰਬਰ ਦੇ ਵਿੱਚ ਆਪਾਂ ਕਣਕ ਬੀਜੀ ਹੈ ਜੀ, ਬਿਜਾਈ ਕੀਤੀ ਆ।
ਹਾਂ ਜੀ
ਫਿਰ ਆਪਾਂ ਜੰਮੀ ਹੋਈ ਕਣਕ 'ਤੇ ਵੀ ਵੀਡੀਓ ਬਣਾਈ ਸੀ।
ਜੀ ਜੀ।
ਕੋਈ ਨਦੀਨ ਨਹੀਂ ਇਹਦੇ ਵਿੱਚ ਜੰਮਿਆ ਤਕਰੀਬਨ।
ਹੂੰ
ਮਾੜੀ ਮੋਟੀ ਸਪਰੇਅ ਕਰਨੀ ਪਈ। ਹੁਣ ਤੁਸੀਂ ਦੇਖ ਸਕਦੇ ਆ ਕਿਤੇ ਕੋਈ ਗੁੱਲੀ ਡੰਡਾ ਨਹੀਂ ਗਾ, ਬਿਲਕੁਲ ਪੱਧਰੀ ਕਣਕ ਆ, ਇੱਕ ਸਾਰ ਕਣਕ ਆ, ਕੋਈ ਧੂੜੀ ਨਹੀਂ ਗੀ।
ਬਿਲਕੁਲ ਇੱਕ ਸਾਰ ਕਣਕ ਆ, ਕੋਈ ਧੋੜੀ ਨਹੀਂ ਦਿਸੀ ਤੇ ਕੋਈ ਸਮੱਸਿਆ ਨਹੀਂ ਇਸ ਕਣਕ ਨੂੰ ਆਈ।
ਹਾਂਜੀ ਹਾਂਜੀ,
ਤੇ ਤਕਰੀਬਨ ਤੁਹਾਡੇ ਮੇਰੇ ਖਿਆਲ ਨਾਲ ਨੌ ਦਸ ਕਿੱਲੇ ਇੱਥੇ ਇਹ ਇੱਕੋ ਸਾਰ ਬੀਜੇ ਸੀ ਨਾ?
ਇੱਕੋ ਸਾਰੀ, ਇੱਕੋ ਸਾਰੀ।
ਇੱਕੋ ਸਾਰ ਬੀਜੇ ਹੋਏ ਆ, ਇੱਕੋ ਤਰ੍ਹਾਂ ਦੀ ਕਣਕ, ਇੱਕੋ ਹੀ ਕਿਸਮ ਸੀ।
ਹਾਂਜੀ, ਇੱਕੋ ਹੀ ਕਿਸਮ ਸੀ।
ਕਿਹੜੀ ਕਿਸਮ ਹੈ ਭਾਜੀ?
ਇਹ ਤਿੰਨ ਸੌ ਤਿੰਨ ਆ ਜੀ।
ਠੀਕ ਹੈ, ਇਹ ਤਿੰਨ ਸੌ ਤਿੰਨ ਯੂਨੀਵਰਸਿਟੀ ਦੇ ਤੋਂ ਤਿੰਨ ਸੌ ਤਿੰਨ ਕਿਸਮ ਆ।
ਹਾਂਜੀ,
ਤੇ ਇਹਦੇ ਤੇ ਆਪਾਂ ਇੱਕ ਨਦੀਨ ਨਾਸ਼ਕ ਸਪਰੇਅ
ਇੱਕੋ ਕੀਤੀ ਹੈ ਜੀ।
ਇੱਕੋ ਹੀ, ਤੁਸੀਂ ਇਹਨੂੰ ਕਿੰਨਾ ਕੁ ਪਾਇਆ, ਕੋਈ ਖਾਦ ਕੋਈ ਹੋਰ?
ਇਹਨੂੰ ਦੋ ਗੱਟੇ ਯੂਰੀਏ ਦੇ ਜੀ ਤੇ ਸਵਾ ਗੱਟਾ ਇਹਨੂੰ ਡਾਏ ਦਾ ਪਾਇਆ ਪਹਿਲਾਂ ਬਿਜਾਈ ਵੇਲੇ।
ਜੀ, ਬਿਜਾਈ ਵੇਲੇ।
ਹਾਂਜੀ।
ਇਸ ਤੋਂ ਇਲਾਵਾ ਕੁਝ ਨਹੀਂ ਕਰਨਾ ਪਿਆ
ਇਸ ਤੋਂ ਇਲਾਵਾ ਕੁਛ ਨਹੀਂ, ਕੋਈ ਇਹਨੂੰ ਸਪਰੇਅ ਨਹੀਂ ਕੀਤੀ ਵੀ ਆਪਾਂ ਜਿੱਦਾਂ ਮੈਗਜ਼ੀਨ ਦੀ ਸਪਰੇਅ ਕਰ ਲਓ ਜਾਂ ਕੋਈ ਜਿੰਕ ਪਾ ਲਓ, ਕੱਖ ਨਹੀਂ ਪਾਇਆ ਜੀ, ਕੁਛ ਨਹੀਂ ਪਾਉਣ ਦੀ ਲੋੜ ਪਈ।
ਜੀ, ਕੁਝ ਵੀ ਨਹੀਂ ਪਾਉਣ ਦੀ ਲੋੜ ਪਈ। ਅੱਛਾ, ਇੰਨਾ ਜ਼ਬਰਦਸਤ ਕੰਮ ਇਹ ਫੇਰ ਵੀ ਹੋਇਆ ਆ।
ਹੂੰ।
ਐਤਕੀ ਵੈਸੇ ਵੀ ਜਨਰਲੀ ਵੀ ਕਹਿ ਰਹੇ ਆ ਕਿ ਝਾੜ ਐਤਕੀ ਬਹੁਤ ਗਿਆ ਆ
ਝਾੜ ਬੰਪਰ ਝਾੜ ਆ ਜੀ ਇਹਦੀ।
ਜੀ, ਮੌਸਮ ਸਾਥ ਦੇ ਗਿਆ ਜੀ।
ਹੂੰ। ਮੌਸਮ ਦੇ ਮੌਸਮ ਮੌਸਮ ਸਾਥ ਦੇ ਗਿਆ ਤੇ ਬਾਕੀ ਕੁਛ ਆਪਣੀ ਮਿਹਨਤ ਵੀ ਆ, ਮਿਹਨਤ ਨੂੰ ਵੀ ਫਲ ਲੱਗਦਾ ਹੀ ਹੈ ਜੀ, ਹਨਾ।
ਜੀ ਹਾਂਜੀ
ਬਾਕੀ ਸਭ ਤੋਂ ਵੱਡੀ ਗੱਲ ਇਹ ਆ ਵੀ ਜਿੱਦਾਂ ਅੱਗੇ ਪਰਾਲੀ ਵਿੱਚ ਵਾਹੁੰਦੇ ਸੀ ਤੇ ਪਰਾਲੀ ਦੀ ਸਮੱਸਿਆ ਆਉਂਦੀ ਸੀ ਵੀ ਤੂੜੀ ਬਣਾਉਣ ਨੂੰ ਬਹੁਤ ਵੱਡੀ ਸਮੱਸਿਆ ਆਉਂਦੀ, ਪਰਾਲੀ ਇਕੱਠੀ ਹੋ ਜਾਂਦੀ, ਧੂੜੀਆਂ ਲੱਗ ਜਾਂਦੀਆਂ ਸੀ, ਪਰਾਲੀ ਨਹੀਂ ਕਿਤੇ ਹੈਗੀ।
ਹੂੰ ਜੀ
ਨਹੀਂ ਕਰ ਵੀ ਲਓ, ਹੈ ਵੀ ਸੱਚੀ ਹੈ ਨਹੀਂ ਭਾਜੀ,
ਹਾਂ
ਜੀ ਜੀ ਕਿਤੇ ਵੀ ਕਿਤੇ ਪਰਾਲੀ ਹੈ ਨਹੀਂ ਹਨਾ,
ਕਰ ਲਓ ਅੰਦਰ।
ਹਾਂਜੀ,
ਸਾਰੀ ਦੀ ਸਾਰੀ ਗਲੀ ਹੋਈ ਆ
ਸਾਰੀ ਸਾਰੀ ਗਲੀ ਹੋਈ ਐ ਇਹਨੂੰ ਸਾਫ਼।
ਹਨਾ। ਆਹ ਦੇਖੋ, ਕਿਤੇ ਤੁਹਾਨੂੰ ਲੱਗਦਾ ਵੀ ਪਰਾਲੀ ਹੈਗੀ ਆ, ਕਿਤੇ
ਹੂੰ।
ਕੋਈ ਗੁੱਲੀ ਡੰਡੇ ਦਾ ਦਾਣਾ, ਕੋਈ ਘੱਗਰੀ, ਕੁਛ ਵੀ ਨਹੀਂ।
ਕੋਈ ਨਾਮੋ ਨਿਸ਼ਾਨ ਕੁਛ ਵੀ ਨਹੀਂ ਹੈ, ਸਭ ਪਰਾਲੀ ਵਿੱਚੇ ਬਾਈ ਹੋਈ। ਆਹ ਦੇਖੋ, ਆ ਗਲ ਗਈ ਆ ਐਨ ਤੇ ਖਾਦ ਦਾ ਰੂਪ ਲਿਆ ਗਈ ਉਹ ਸਾਰੀ ਹਨਾ। ਤੋਂ ਆਪਾਂ ਇਹਨੂੰ ਖੜੀ ਦੇ ਵਿੱਚ ਪਰਾਲੀ ਵਾਹਤੀ ਝੋਨੇ ਤੋਂ ਬਾਅਦ ਚ ਹਨਾ, ਵਾਹ ਕੇ ਫਿਰ ਆਪਾਂ ਰੌਣੀ ਕੀਤੀ।
ਜੀ ਜੀ। ਹੂੰ। ਰੋਣੀ ਕੀਤੀ ਬਿਲਕੁਲ।
ਦੁਬਾਰਾ ਇੱਕ ਵਾਰ ਦੱਸ ਦਈਏ ਤੁਹਾਨੂੰ, ਤੇ ਰੌਣੀ ਦਾ ਰਿਜ਼ਲਟ ਤੁਹਾਨੂੰ ਅਸੀਂ ਥੱਲੇ ਦੱਸਤਾ ਵੀ ਆਹ ਦੇਖ ਲਓ, ਪਰਾਲੀ ਐਨ ਆ ਗਲ ਗਈ ਸੀ, ਕਿਤੇ ਕੋਈ ਸਮੱਸਿਆ ਨਹੀਂ ਆਈ।
ਹੂੰ।
ਤੇ ਬਿਜਾਈ ਆਪਾਂ ਸੁਪਰ ਸੀਡਰ ਦੀ।
ਸੁਪਰ ਸੀਡਰ ਦੀ, ਸੁਪਰ ਸੀਡਰ ਦੀ।
ਅੱਛਾ, ਸੁਪਰ ਸੀਡਰ ਬਾਰੇ ਇਹ ਗੱਲ ਬਹੁਤ ਭਾਜੀ ਚੱਲੀ ਵੀ ਸੁਪਰ ਸੀਡਰ ਜੀ ਹੌਲੀ ਹੌਲੀ ਫੇਲ ਸੀਡਰ ਸਾਬਤ ਹੋ ਰਿਹਾ। ਇਹ ਜਿਹੜੀ ਡਿਬੇਟ ਐਤਕੀ ਚੱਲਦੀ ਰਹੀ ਆ ਲਗਾਤਾਰ, ਵੀ ਬਹੁਤ ਸਾਰੇ ਲੋਕਾਂ ਨੇ ਇਹਦੇ ਹੱਕ 'ਚ, ਕਈਆਂ ਨੇ ਵਿਰੋਧ 'ਚ ਬੋਲੇ, ਤੁਹਾਨੂੰ ਕੀ ਲੱਗਦਾ ਵੀ ਸੁਪਰ ਸੀਡਰ ਵਾਕਈ ਇੱਕ ਫੇਲ ਮਤਲਬ ਮਸ਼ੀਨ ਹੈ ਜਾਂ ਆਪਣੀ ਤਾਂ ਕਾਮਯਾਬ ਗਈ?
ਹੂੰ। ਨਹੀਂ, ਆਪਾਂ ਫੇਲ ਨਹੀਂ ਕਹਿ, ਆਪਣੀ ਤਾਂ ਕਾਮਯਾਬ ਹੈ, ਆਪਾਂ ਫੇਲ ਨਹੀਂ ਕਹਿ ਸਕਦੇ, ਹਨਾ
ਅੱਛਾ, ਫੇਰ ਇਹ ਵੀ ਆ, ਆਪਣਾ ਤਜਰਬਾ ਵੀ ਤੁਹਾਡਾ ਜਿਹੜਾ ਸੀ ਨਾ ਉਹ ਹੀ ਡਿਫਰੈਂਟ ਸੀ,
ਜੀ। ਡਿਫਰੈਂਟ ਸੀ, ਡਿਫਰੈਂਟ, ਸਾਰਿਆਂ ਤੋਂ ਅਲੱਗ ਸੀਗਾ ਜੀ, ਅਲੱਗ ਸੀ, ਅਲੱਗ।
ਤੁਸੀਂ ਅਲੱਗ ਤਜਰਬਾ ਕੀਤਾ ਨਾ, ਤੇ ਫਿਰ ਫਿਰ ਵੀ ਉਹ ਸੁਪਰ ਸੀਡਰ ਦੀ ਤੁਹਾਡੀ ਬਿਜਾਈ ਵਧੀਆ ਚੱਲ ਗਈ ਹਨਾ।
ਹਾਂਜੀ।
ਆਪਾਂ ਆਪਾਂ ਇਹ ਇਹ ਚੀਜ਼ ਮੈਂ ਕਹਿ ਰਿਹਾ ਵੀ ਤੁਹਾਡੇ ਹਿਸਾਬ ਨਾਲ ਤੁਹਾਨੂੰ ਕੀ ਲੱਗਦਾ ਵੀ ਮਸ਼ੀਨ ਇਹ ਕਾਮਯਾਬ ਹੈ?
ਨਹੀਂ, ਆਪਾਂ ਕਾਮਯਾਬ ਕਹਿ ਸਕਦੇ ਹਾਂ, ਆਪਾਂ ਨਹੀਂ ਫੇਲ ਫੇਲ ਨਹੀਂ ਕਹਿ ਸਕਦੇ।
ਅੱਛਾ ਜੀ,
ਹਾਂਜੀ,
ਤੋ ਆ ਤੁਹਾਡੇ ਹਿਸਾਬ ਨਾਲ ਜਾਣੀ ਕਿ ਇਹ ਕਾਮਯਾਬ ਮਸ਼ੀਨ ਹੈ।
ਹਨਾ।
ਲਓ ਜੀ,
ਆ ਹੁਣ ਆਪਾਂ ਦੇਖ ਸਕਦੇ ਹਾਂ, ਆ ਵੱਢੀ ਹੋਈ ਕਣਕ ਆ, ਇਹਦੇ ਵਿੱਚ ਕਿਤੇ ਕੋਈ ਸਮੱਸਿਆ ਨਹੀਂ ਪਰਾਲੀ ਦੀ ਵੀ, ਜਾਣੀ ਵੀ ਜੇ ਪਤਾ ਹੀ ਨਹੀਂ ਲੱਗਦਾ ਵੀ ਕਿਤੇ ਪਰਾਲੀ ਹੈਗੀ ਆ ਕਿ ਨਹੀਂ ਹੈਗੀ, ਕਿਤੇ ਗੁੱਲੀ
ਦੇਖੋ ਕਿਤੇ ਗੁੱਲੀ ਡੰਡਾ ਨਹੀਂ ਚਮਕਦਾ।
ਹੂੰ
ਡੰਡਾ ਹੈ ਨਹੀਂ ਹੈ, ਹਨਾ ਨਾ ਜੀ।
ਕਿਤੇ ਨਹੀਂ ਆ, ਸਾਰੀ ਵੱਢੀ ਆ।
ਹਾਂਜੀ।
ਤੋ ਆਹ ਵੱਢ ਹੋ ਰਹੀ ਆ, ਇਹ ਤਕਰੀਬਨ ਨੌ ਦਸ ਖੇਤ ਵੱਢ ਹੋਣੇ ਆ ਇਕੱਠੇ ਹੀ। ਆ ਜਾਓ, ਤੁਹਾਨੂੰ ਉਧਰ ਅੱਗੇ ਜਾ ਕੇ ਆਪਾਂ ਲਾਗੇ ਦਿਖਾ ਦਈਏ ਇੱਕ ਵਾਰੀ।
ਹੂੰ ਹੂੰ
ਭਾਜੀ, ਝਾੜ ਬਾਰੇ ਕੀ ਐਤਕੀ ਤੁਹਾਨੂੰ ਲੱਗਦਾ ਵੀ ਜਿਹੜਾ ਝਾੜ ਆ ਉਹ ਕਿਸ ਤਰ੍ਹਾਂ ਦਾ ਰਿਹਾ?
ਝਾੜ ਵੈਸੇ ਵਧੀਆ ਹੀ, ਸਾਡੇ ਹਿਸਾਬ ਨਾਲ ਬਹੁਤ ਵਧੀਆ ਹੈ ਜੀ।
ਜੀ
ਆਹ ਆਪਾਂ ਦੋ ਏਕੜ ਦਾ ਘੇਰਾ ਹੈ, ਇਹ 'ਚ ਦੋ ਗੇੜੇ ਪੂਰੇ ਲੱਗੇ ਨਹੀਂ ਗੇ।
ਜੀ ਹਾਂਜੀ
ਦੂਜੇ ਗੇੜੇ 'ਚ ਥੋੜ੍ਹਾ ਰਹਿੰਦਾ ਸੀ, ਜ਼ਿਆਦਾ ਆਪਾਂ ਦਾਣੇ ਕੱਢਣੇ ਪਏ ਆ ਹੈ ਨਾ।
ਹਾਂਜੀ
ਉਹ ਤੋਂ ਅੰਦਾਜ਼ਾ ਲਾ ਸਕਦੇ ਹਾਂ ਵੀ ਬੰਪਰ ਆ ਝਾੜ।
ਝਾੜ ਬੰਪਰ ਗਿਆ ਆ ਤੇ ਆਪਾਂ ਉਮੀਦ ਕਰਦੇ ਵੀ ਨਾਰਮਲ ਨਾਲੋਂ ਤਾਂ ਵੱਧ ਗਿਆ ਹੈ।
ਬਿਲਕੁਲ ਜੀ, ਵੱਧ ਗਿਆ ਪਹਿਲਾਂ ਨਾਲੋਂ।
ਜਾਣੀ ਇੱਕ ਇਹ ਹੈ ਕਿ ਆਪਣਾ ਉਹ ਚ ਨੁਕਸਾਨ ਨਹੀਂ ਹੋਇਆ ਜਿਹੜਾ ਆਪਾਂ ਐਤਕੀ ਤਜਰਬਾ ਕੀਤਾ, ਕਾਮਯਾਬ ਗਿਆ।
ਨਹੀਂ, ਨੁਕਸਾਨ ਨਹੀਂ ਹੋਇਆ, ਬਿਲਕੁਲ ਨਹੀਂ ਹੋਇਆ। ਹਾਂਜੀ, ਕਾਮਯਾਬ ਹੋਇਆ।
ਕੰਟੀਨਿਊ ਕਰਨ ਦਾ ਇਰਾਦਾ ਹੈ ਇਸ 'ਚ ਇਸ?
ਕਰਾਂਗੇ ਜੀ, ਕਰਾਂਗੇ ਆਪਾਂ ਤਾਂ ਆਉਂਦੇ ਸਾਲ ਵੱਧ ਕਰਾਂਗੇ ਜੀ।
ਅੱਛਾ ਜੀ, ਇਹ ਤਜਰਬਾ ਠੀਕ ਆ ਕੋਈ।
ਹਾਂਜੀ, ਤਜਰਬਾ। ਹਾਂਜੀ, ਸਾਡੇ ਹੋਰ ਵੀ ਭਾਈ ਭਰਾ ਹੈਗੇ ਜਿਹੜੇ ਆਪਣੇ ਗਰੁੱਪ ਦੇ ਮੈਂਬਰ ਆ, ਤੇ ਉਹ ਸਾਰੇ ਕਰਨ ਨੂੰ ਤਿਆਰ ਆ ਜੀ।
ਜੀ ਜੀ ਇਸ ਤਰ੍ਹਾਂ
ਜਿਨ੍ਹਾਂ ਨੇ ਥੋੜ੍ਹਾ ਥੋੜ੍ਹਾ ਕੀਤਾ ਸੀਗਾ, ਉਹ ਇਸ ਸਾਲ ਜ਼ਿਆਦਾ ਕਰਨ ਨੂੰ ਤਿਆਰ ਆ।
ਜੀ
ਉਹ ਹੁਣ ਤੋਂ ਹੀ ਪਲੈਨਿੰਗ ਕਰ ਰਹੇ ਆ ਵੀ ਵੱਧ ਕਰਾਂਗੇ।
ਜੀ ਜਿਹੜੀ ਆਪਾਂ ਕਣਕ ਪਹਿਲਾਂ ਦਿਖਾ ਲਈ ਸੀਗੀ, ਆਪਣਾ ਮਕਸਦ ਸੀ ਤੁਹਾਨੂੰ ਉਹ ਕਣਕ ਵੱਢ ਹੁੰਦੀ ਦਿਖਾ ਲੈਣਾ। ਤਜਰਬਾ ਇਹਨਾਂ ਦਾ ਨਵਾਂ ਸੀ। ਤਜਰਬਾ ਇਹੀ ਸੀ ਕਿ ਪਹਿਲਾਂ ਸਿੱਧੀ ਸੁਪਰ ਸੀਡਰ ਨਾਲ ਹੀ ਵਾਹ ਦਿੱਤੀ ਆ, ਵਾਹ ਕੇ ਰੌਣੀ ਕੀਤੀ ਆ, ਵੱਤਰ ਆਉਂਦਿਆਂ ਸਾਰ ਸੁਪਰ ਸੀਡਰ ਨਾਲ ਹੀ ਬਜਾਦ ਕਰ ਦਿੱਤੀ ਸੀ।
ਬਿਲਕੁਲ ਜੀ, ਬਿਲਕੁਲ।
ਉਹ ਕਾਮਯਾਬ ਗਿਆ ਤਜਰਬਾ, ਆਪਾਂ ਪਿਛਲੀਆਂ ਵੀਡੀਓ 'ਚ ਦਿਖਾ ਚੁੱਕੇ ਹਾਂ। ਤੁਸੀਂ ਅਗਰ ਇਸ ਤਰ੍ਹਾਂ ਦਾ ਤੁਸੀਂ ਜੇ ਇਸ ਤਰ੍ਹਾਂ ਦਾ ਕੋਈ ਤਜਰਬਾ ਕਰਨ ਦਾ ਸੋਚਦੇ ਆ ਤਾਂ ਤੁਸੀਂ ਥੋੜੇ ਏਰੀਏ 'ਚ ਕਰਿਓ। ਅਗਲੇ ਸਾਲ ਜੇ ਤੁਸੀਂ ਕਰਨ ਦੀ ਸੋਚੋ, ਅਗਲੇ ਸੀਜ਼ਨ 'ਚ ਮਤਲਬ ਕਿ, ਤਾਂ ਤੁਸੀਂ ਵੀ ਇੱਕ ਜਾਂ ਦੋ ਖੇਤਾਂ 'ਚ ਹੀ ਇਹ ਕਰਕੇ ਦੇਖਿਓ। ਜੇ ਤੁਹਾਡੇ ਏਰੀਏ 'ਚ ਕਾਮਯਾਬ ਹੁੰਦਾ ਹੋਇਆ ਤਾਂ ਜ਼ਰੂਰ ਕਰ ਲਈਓ, ਨਹੀਂ ਤਾਂ ਤੁਸੀਂ ਤੁਹਾਡੇ ਤਜਰਬੇ ਕੀ ਨੇ ਜਾਂ ਤੁਸੀਂ ਕਿਹੜੇ ਤਜਰਬੇ ਦੇ ਨਾਲ ਪਸੰਦ ਕਰਦੇ ਹੋ, ਸੋ ਆਪਣੇ ਕਮੈਂਟਸ ਕਰਕੇ ਸਾਨੂੰ ਜ਼ਰੂਰ ਦੱਸਿਓ। ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਤਜਰਬੇ ਕਿਹੋ ਜਿਹੇ ਨੇ, ਤੁਹਾਡਾ ਸੁਪਰ ਸੀਡਰ ਦਾ ਤਜਰਬਾ ਕਾਮਯਾਬ ਰਿਹਾ ਜਾਂ ਨਹੀਂ ਰਿਹਾ, ਤੁਸੀਂ ਕਣਕ ਦੀਆਂ ਕਿਹੜੀਆਂ ਕਿਸਮਾਂ ਬੀਜੀਆਂ, ਕਿਹੜਾ ਤੁਹਾਡੇ ਕੋਲ ਝਾੜ ਕਿਹੋ ਜਿਹਾ ਆਇਆ ਆ ਤੇ ਕੀ ਸਮੱਸਿਆਵਾਂ ਆਈਆਂ, ਗੁੱਲੀ ਡੰਡੇ ਦਾ ਕਿਹੋ ਜਿਹਾ ਤਜਰਬਾ ਤੁਹਾਡਾ ਰਿਹਾ, ਕਿਹੜੀ ਸਪਰੇਅ ਕਰਦੇ ਰਹੇ ਤੇ ਕਿੰਨਾ ਕੁ ਸਮੱਸਿਆ ਤੁਹਾਨੂੰ ਆਈ। ਸੋ ਆਪੋ ਆਪਣੇ ਏਰੀਏ ਦੇ ਹਿਸਾਬ ਨਾਲ ਆਪਣੇ ਤਜਰਬੇ ਜ਼ਰੂਰ ਸਾਡੇ ਨਾਲ ਸਾਂਝੇ ਕਰਿਓ। ਤੋ ਇੱਕ ਦੂਏ ਨਾਲ ਆਪਾਂ ਤਜਰਬੇ ਸਾਂਝੇ ਕਰਦੇ ਰਵਾਂਗੇ ਤੇ ਜ਼ਰੂਰ ਕੁਛ ਨਾ ਕੁਛ ਸਿੱਖਣ ਨੂੰ ਮਿਲੇਗਾ ਤੇ ਆਪਾਂ ਕੁਛ ਵਧੀਆ ਬਿਹਤਰ ਕਰ ਸਕਾਂਗੇ। ਸੋ ਭਾਜੀ ਬਹੁਤ ਬਹੁਤ ਧੰਨਵਾਦ, ਤੁਸੀਂ ਵਡਮੁੱਲੀ ਜਾਣਕਾਰੀ, ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਹਾਂਜੀ, ਸਰੋਤਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸੋ ਸਤਿ ਸ਼੍ਰੀ ਅਕਾਲ ਜੀ। ਤੋਂ ਬਹੁਤ ਵਡਮੁੱਲੀ ਜਾਣਕਾਰੀ ਤੁਸੀਂ ਸਾਡੇ ਨਾਲ ਸਾਂਝੀ ਕੀਤੀ ਹੈ।
ਬਸ।
ਬਾਕੀ ਧੰਨਵਾਦ ਦੋਸਤੋ, ਜੁੜੇ ਰਹੋ PR Panjab ਦੇ ਨਾਲ। ਆਪਾਂ ਨਵੀਂ ਵੀਡੀਓ ਦੇ ਨਾਲ ਜਲਦੀ ਮਿਲਦੇ ਹਾਂ। ਇਸ ਵੀਡੀਓ ਨੂੰ ਲਾਈਕ ਵਾਲਾ ਬਟਨ ਦੱਬ ਕੇ ਅੱਗੇ ਸ਼ੇਅਰ ਕਰਨਾ ਨਾ ਭੁੱਲਣਾ ਤੇ ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਇਹਨੂੰ ਸਬਸਕ੍ਰਾਈਬ ਕਰਨਾ ਤੇ ਫੋਲੋ ਕਰਨਾ ਨਾ ਭੁੱਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ।